ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਕਿ ਦੁਨੀਆ ਭਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪ੍ਰੋਗਰਾਮ ਕਰਾਏ ਜਾ ਰਹੇ ਆ ਲੋਕਾਂ ਲੋਕਾਂ ਵੱਲੋਂ ਦੁਨੀਆ ਭਰ ਦੇ ਵਿੱਚ ਸਤਕਾਰ ਭੇਟ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਇੱਕ ਲਾ ਮਿਸਾਲ ਜਿਹੜੀ ਸ਼ਹਾਦਤ ਹੈ ਦੁਨੀਆ ਦੇ ਵਿੱਚ ਦੁਨੀਆ ਦੇ ਇਤਿਹਾਸ ਦੇ ਵਿੱਚ ਇਹਦੀ ਕਿਤੇ ਵੀ ਦੂਜੀ ਉਦਾਹਰਨ ਨਹੀਂ ਮਿਲੂਗੀ ਜਿੱਥੇ ਕਿਸੇ ਹੋਰ ਧਰਮ ਦੀ ਰੱਖਿਆ ਖਾਤਰ ਕਿਸੇ ਨੇ ਸ਼ਹੀਦੀ ਦਿੱਤੀ ਹੋਵੇ ਆਪਦਾ ਬਲੀਦਾਨ ਦਿੱਤਾ ਹੋਵੇ ਉਹ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਜੇ ਤੁਸੀਂ ਦੇਖੋ ਬੜੀ ਰੈਲੇਵੈਂਟ ਚੀਜ਼ ਹੈ ਜਿੱਥੇ ਕਨਵਰਜਨਸ ਹੋ ਰਹੀਆਂ ਪੋਸਟ ਕਨਵਰਜਨਸ ਹੋ ਰਹੀਆਂ ਧਰਮ ਪਰਿਵਰਤਨ ਕਰਨ ਤੇ ਲੋਕਾਂ ਨੂੰ ਵੀ ਮਜਬੂਰ ਕੀਤਾ ਜਾਂਦਾ ਹੈ ਕਈ ਥਾਵਾਂ ਤੇ ਹਿਊਮਨ ਰਾਈਟਸ ਦੀਆਂ ਵਾਇਲੇਸ਼ਨਸ ਹੋ ਰਹੀਆਂ ਸੋ ਗੁਰੂ ਸਾਹਿਬ ਨੇ ਉਸ ਵੇਲੇ ਇਨ੍ਹਾਂ ਕਨਵਰਜਨਸ ਇਸ ਧਰਮ ਪਰਿਵਰਤਨ ਜਿਹੜਾ ਜ਼ਬਰਦਸਤੀ ਕਰਾਇਆ ਜਾ ਰਿਹਾ ਹੈ ਉਹਦਾ ਵਿਰੋਧ ਕਰਦਿਆਂ ਆਪਦੀ ਸ਼ਹਾਦਤ ਦਿੱਤੀ ਉਹਨਾਂ ਨਾਲ ਭਾਈ ਸਤੀਦਾਸ ਭਾਈ ਮਤੀਦਾਸ ਭਾਈ ਦਿਆਲਾ ਸਿੰਘ ਇਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਮਹਾ ਮਹਾਨ ਨਗਰ ਕੀਰਤਨ ਮੈਂ ਕਹੂੰਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ 350 ਸਾਲਾ ਗੁਰਯਾਈ ਨੂੰ ਸਮਰਪਤ ਇਹ ਮਹਾਨ ਨਗਰ ਕੀਰਤਨ ਜਿਹੜਾ ਗੁਰਦੁਆਰਾ ਸ੍ਰੀ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀ 21 ਅਗਸਤ ਨੂੰ ਤੇ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਦੀ ਹੁੰਦਾ ਹੋਇਆ ਅਸਾਮ ਤੋਂ ਸਾਰਾ ਈਸਟ ਇੰਡੀਆ ਦਾ ਕੱਢ ਕੇ ਦੱਖਣ ਦੇ ਵਿੱਚ ਚਾਹੇ ਉਹ ਬੰਗਲੌਰ ਹੋਵੇ ਚੇਨਈ ਹੋਵੇ ਉਧਰੋਂ ਹੁੰਦਾ ਬੰਬੇ, ਨਾਗਪੁਰ, ਰਾਜਸਥਾਨ ਵਿੱਚ ਦੀ ਹੁੰਦਾ ਫਿਰ ਅੱਜ ਦਿੱਲੀ ਪਹੁੰਚਿਆ ਦਿੱਲੀ ਤੋਂ ਹੋ ਕੇ ਫਿਰ ਹਰਿਆਣਾ ਰਾਈ ਪੰਜਾਬ ਦੇ ਵਿੱਚ ਐਂਟਰ ਕਰਨਾ ਤੇ 2 ਨਵੰਬਰ ਨੂੰ ਸ੍ਰੀ ਮੁਕਸਰ ਸਾਹਿਬ ਤੋਂ ਆਰੰਭ ਹੋ ਕੇ ਤੇ ਫਰੀਦਕੋਟ ਇਹ ਨਗਰ ਕੀਰਤਨ ਮਹਾਨ ਨਗਰ ਕੀਰਤਨ ਜਿਹੜਾ ਹੈ ਇਹ ਪਹੁੰਚ ਰਿਹਾ 2 ਤਰੀਕ ਨੂੰ ਸ਼ਾਮ ਨੂੰ ਰਾਤ ਦਾ ਪੜਾ ਜਿਹੜਾ ਗੁਰਦੁਆਰਾ ਖਾਲਸਾ ਦਵਾਨ ਫਰੀਦਕੋਟ ਵਿਖੇ ਹੋਏਗਾ ਮੁਖਸਰ ਸਾਹਿਬ ਤੋਂ ਸਵੇਰੇ ਚੱਲ ਕੇ ਕੋਟਪੂਰਾ ਵਿੱਚ ਦੀ ਹੋ ਕੇ ਸੰਧਵਾ ਵਿੱਚ ਦੀ ਹੋ ਕੇ ਫਰੀਦਕੋਟ ਸ਼ਾਮ ਨੂੰ ਪ੍ਰਵੇਸ਼ ਕਰੇਗਾ ਤੇ ਰਾਤ ਦਾ ਫੜਾ ਜਿਵੇਂ ਮੈਂ ਦੱਸਿਆ ਇੱਥੇ ਹੋਏਗਾ ਮੈਂ ਸਾਰੀਆਂ ਸੰਗਤਾਂ ਨੂੰ ਇਲਾਕੇ ਭਰ ਦੀਆਂ ਸੰਗਤਾਂ ਨੂੰ ਇਸ ਦਾ ਇਸ ਦੀ ਸੂਚਨਾ ਵੀ ਦੇਣੀ ਚਾਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਜ਼ਕਤਰ ਸਾਹਿਬ ਸਾਡੇ ਸਤਕਾਰਯੋਗ ਸ਼ੇਰ ਸਿੰਘ ਮਾਨ ਸਾਹਿਬ ਬੀਬੀ ਗੁਰਿੰਦਰ ਕੌਰ ਭੋਲੂ ਵਾਲਾ ਜੀ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਆ ਸਾਰੇ ਇਸ ਨਗਰ ਕੀਰਤਨ ਦੀ ਇੱਥੇ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਸਰਪ੍ਰਸਤੀ ਹੇਠੇ ਹੋ ਰਿਹਾ ਸੋ ਇਹਨਾਂ ਨੇ ਦੇਖਰੇਖ ਕਰਨੀ ਹੈ ਸਾਰੀ ਸੋ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਉਸ ਦਿਨ ਪਹੁੰਚ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਵੀ ਪ੍ਰਾਪਤ ਕਰਿਏ ਇਸ ਮਹਾਨ ਸ਼ਹੀਦੀ ਨੂੰ ਸਮਰਪਿਤ ਹੋ ਕੇ ਆਪਦਾ ਸਤਕਾਰ ਵੀ ਭੇਟ ਕਰਿਏ ਤੇ ਮੈਂ ਵਿਸ਼ੇਸ਼ ਤੌਰ ਤੇ ਇਹ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਜਿਵੇਂ ਮੈਂ ਜ਼ਿਕਰ ਕੀਤਾ ਕਿ ਸਿੱਖ ਜਿਹੜਾ ਇਤਿਹਾਸ ਹੈ ਉਹ ਸ਼ਹੀਦੀਆਂ ਨਾਲ ਜੇ ਮੈਂ ਕਹਾਂ ਭਰਪੂਰ ਹੈ ਬਹੁਤ ਵੱਡੀਆਂ-ਵੱਡੀਆਂ ਕੁਰਬਾਨੀਆਂ ਬਹੁਤ ਵੱਡੀਆਂ-ਵੱਡੀਆਂ ਸ਼ਹੀਦੀਆਂ ਸਿੱਖ ਇਤਿਹਾਸ ਦੇ ਵਿੱਚ ਹੋਈਆਂ ਪਰ ਦੁਨੀਆ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਇੱਕ ਉਹ ਤੁਹਾਨੂੰ ਇਹ ਉਦਾਹਰਨ ਮਿਲੂਗੀ ਜਿੱਥੇ ਗੁਰੂ ਸਾਹਿਬ ਨੇ Hindu ਧਰਮ ਨੂੰ ਬਚਾਉਣ ਵਾਸਤੇ ਆਪਦੀ ਸ਼ਹਾਦਤ ਦਿੱਤੀ ਤਾਂ ਹੀ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ ਜੇ ਉਸ ਵੇਲੇ ਇਹ ਸ਼ਹਾਦਤ ਨਾ ਹੁੰਦੀ ਤਾਂ ਅੱਜ ਸ਼ਾਇਦ ਹਿੰਦੁਸਤਾਨ ਦੀ ਰੂਪਰੇਖਾ ਕੋਈ ਹੋਰ ਹੁੰਦੀ। ਸੋ ਮੈਂ ਸਾਰਿਆਂ ਨੂੰ ਕਹੂੰਗਾ ਕਿ ਬੱਚਿਆਂ ਨੂੰ ਆਪਦਿਆਂ ਨੂੰ ਜ਼ਰੂਰ ਲੈ ਕੇ ਆਇਓ। ਛੋਟੇ ਬੱਚੇ ਆਉਣ ਆਪਣੇ ਇਤਿਹਾਸ ਬਾਰੇ ਜਾਣਨ, ਗੁਰੂ ਸਾਹਿਬ ਦੀ ਇਸ ਮਹਾਨ ਸ਼ਹਾਦਤ ਬਾਰੇ ਜਾਣਨ ਤੋਂ ਸਾਰਿਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਹੀ ਟਾਈਮ ਵੀ ਦੱਸਦੇ ਜਾਵਾਂਗੇ ਕਿਉਂਕਿ 10 ਵਜੇ ਸਵੇਰੇ ਮੁਕਸਰ ਸਾਹਿਬ ਤੋਂ ਚੱਲਣਾ ਹੈ ਰਸਤੇ 'ਚ ਸੰਗਤਾਂ ਨੇ ਸਵਾਭਕ ਹੈ ਸਤਕਾਰ ਬਹੁਤ ਹੈ ਲੋਕਾਂ ਦੇ ਵਿੱਚ ਲੇਟ ਵੀ ਹੋ ਜਾਂਦਾ ਪਰ ਵੱਡੀ ਗਿਣਤੀ ਵਿੱਚ ਆ ਕੇ ਸਤਕਾਰ ਪੇਂਟ ਕਰੀਏ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰੀਏ ਤੇ ਉਸੇ ਉਸੇ ਦੇ ਨਾਲ ਹੀ 350 ਸਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਵੇਂ ਪਾਤਸ਼ਾਹੀ ਗੁਰਿਆਈ ਨੂੰ ਵੀ ਇਹ ਸਮਰਪਿਤ ਹੈ ਨਗਰ ਕੀਰਤਨ ਸੋ ਇਹ ਸੂਚਨਾ ਅਸੀਂ ਸਾਰੇ ਤੁਹਾਨੂੰ ਦੇਣਾ ਚਾਹੁੰਦੇ ਸੀ ਪਹਿਲਾਂ ਗੱਲ ਕਰੀਏ ਤਾਂ ਐਸ.ਜੀ.ਪੀ.ਐਸ. ਵੱਲੋਂ ਬੜਾ ਅਪਰਾ ਲੱਗ ਕਿਹਾ ਗਿਆ ਸੀ ਜਦੋਂ ਗੁਰੂ ਸਾਹਿਬਾਨਾਂ ਦੇ ਸ਼ਸਤਰ ਉਹ ਸਾਰੇ ਆਪਣੇ ਇੰਡੀਆ ਦੇ ਵਿੱਚ ਦਰਸ਼ਨ ਕਰਵਾਏ ਗਏ ਸੀ ਉਸ ਵਕਤ ਸੰਗਤ ਵੱਲੋਂ ਕਾਫੀ ਹੰਗਾਰਾ ਤਾਂ ਆਪਣੇ ਪੱਧਰ ਦੇ ਲੋਕਾਂ ਨੇ ਨੰਗਰ ਰਵਸਤਾ ਕੀਤੀ ਸੀ ਜਾਂ ਹੋਰ ਵੀ ਲੋਕਾਂ ਵੱਲੋਂ ਜਿਹੜੀ ਸੇਵਾ ਨੇ ਇਸ ਵਾਰ ਕੋਈ ਹੰਗਾਰਾ ਇਸ ਤਰ੍ਹਾਂ ਮਿਲ ਗਿਆ ਇਸ ਨਗਰ ਕੀਰਤਨ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਸਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਸ਼ਸਤਰ ਇਹ ਤਿੰਨੇ ਗੁਰੂਆਂ ਦੇ ਸ਼ਸਤਰ ਹੈ ਜਿਹੜੇ ਇਸ ਨਗਰ ਕੀਰਤਨ ਦੇ ਨਾਲ ਚੱਲ ਰਹੇ ਆ ਗੁਰੂ ਸਾਹਿਬ ਦੀ ਪਾਲਕੀ ਦੇ ਨਾਲ ਚੱਲ ਰਿਹਾ ਸੋ ਸਾਰਿਆਂ ਨੂੰ ਇਹ ਦਰਸ਼ਨ ਕਰਨ ਦਾ ਮੌਕਾ ਜ਼ਿੰਦਗੀ 'ਚ ਕਦੇ-ਕਦੇ ਮਿਲਦਾ ਹੈ ਤੇ ਆਪਣੇ ਤੇ ਸ਼ਹਿਰ ਵਿੱਚ ਆਉਣਾ ਆਪਣੇ ਇਲਾਕੇ ਦੇ ਵਿੱਚ ਆਉਣਾ ਤੇ ਆਪਾਂ ਸਾਰੇ ਜਣੇ ਜਰੂਰ ਦਰਸ਼ਨ ਕਰਿਏ ਤੇ ਮੈਂ ਫੇਰ ਕਹੂੰਗਾ ਕਿ ਆਪਦੇ ਬੱਚਿਆਂ ਨੂੰ ਜਰੂਰ ਲੈ ਕੇ ਆਇਓ ਤਾਂ ਕਿ ਨੌਜਵਾਨ ਪੀੜੀ ਵੀ ਇਸ ਇਤਿਹਾਸ ਬਾਰੇ ਜਾਣ ਸਕੇ ਜਸਪਾਲ ਇੱਥੇ ਵਿਸ਼ਰਾਮ ਕਰਨਾ ਹੈ ਰਾਤ ਦਾ ਵਿਸ਼ਰਾਮ ਕਰਨਾ ਉਸ ਤੋਂ ਔਰ ਅਗਲੇ ਦਿਨ ਅਗਲੇ ਪ੍ਰਾਪਲਿਤ ਕਦਮ ਅਗਲੇ ਦਿਨ 3 ਤਰੀਕ ਨੂੰ 10 ਵਜੇ ਗੁਰਦੁਆਰਾ ਖਾਲਸਾ ਦਿਵਾਨ ਤੋਂ ਰਵਾਨਾ ਹੋਏਗਾ। ਆਪਣੀ ਰਿੰਗ ਰੋਡ ਵਿੱਚ ਦੀ ਹੋ ਕੇ ਤਲਵੰਡੀ ਵਾਲਾ ਬਾਈਪਾਸ ਰਾਈ ਤਲਵੰਡੀ ਵੱਲ ਨੂੰ ਅੱਗੇ ਸ਼ਾਇਦ ਰਾਤ ਦਾ ਅਗਲਾ ਪੜਾ ਮੈਨੂੰ ਲੱਗਦਾ ਹੈ ਸੁਲਤਾਨਪੁਰ ਲੋਧੀ ਹੈ। ਸੋ ਇਹੀ ਰੂਟ ਜਾਏਗਾ ਅੱਗੇ ਟਹਿਣਾ ਪੱਕਾ ਚੈਲ ਇਹ ਰੋਡ ਜਿਹੜਾ ਸਾਡੇ ਕੋਟਕਪੂਰੇ ਹਲਕੇ ਦੇ ਪਿੰਡ ਪੈਂਦੇ ਆ ਉੱਥੋਂ ਫਿਰ ਅੱਗੇ ਤਲਵੰਡੀ ਪਾਈ ਤਾ